ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ, ਜਿਸ ਦਾ ਨਾਮ ਹੈ ਸਟੱਡੀ ਟਰੈਕ ਸਲਾਹਕਾਰ। ਅੱਜ ਅਸੀਂ ਇਸ ਵੀਡੀਓ ਵਿੱਚ ਜਾਣਕਾਰੀ ਹਾਸਲ ਕਰਾਂਗੇ ਕੈਨੇਡਾ ਵਿੱਚ Home Care Worker Immigration Pilot Program 2025 ਵਿੱਚ ਕੌਣ ਅਰਜ਼ੀ ਦੇ ਸਕਦਾ ਹੈ। Home care worker immigration pilots ਵਾਸਤੇ ਯੋਗਤਾ ਪ੍ਰਾਪਤ ਕਰਨ ਲਈ ਤੁਹਾਨੂੰ ਲਾਜ਼ਮੀ ਤੌਰ ਤੇ ਇਹ ਕਰਨਾ ਚਾਹੀਦਾ ਹੈ। ਕਿਊਬਿਕ ਤੋਂ ਬਾਹਰ ਕੈਨੇਡਾ ਵਿੱਚ ਰਹਿਣ ਅਤੇ ਕੰਮ ਕਰਨ ਦੀ ਯੋਜਨਾ ਬਣਾਓ। ਜਿਸ ਸਟਰੀਮ ਤੇ ਤੁਸੀਂ ਅਰਜ਼ੀ ਦਿੰਦੇ ਹੋ, ਉਸ ਵਾਸਤੇ ਵਿਸ਼ੇਸ਼ ਲੋੜਾਂ ਨੂੰ ਪੂਰਾ ਕਰੋ। ਭਾਸ਼ਾ ਦੀ ਲੋੜ ਨੂੰ ਪੂਰਾ ਕਰੋ। ਸਿੱਖਿਆ ਦੀ ਲੋੜ ਨੂੰ ਪੂਰਾ ਕਰੋ। ਕਾਫੀ ਢੁਕਵਾਂ ਕੰਮ ਦਾ ਤਜਰਬਾ ਜਾਂ ਸਿਖਲਾਈ ਹੋਣੀ ਜ਼ਰੂਰੀ ਹੈ। ਹੋਮ ਚਾਈਲਡ ਕੇਅਰ ਪ੍ਰੋਵਾਈਡਰ ਜਾਂ ਹੋਮ ਸਪੋਰਟਸ ਵਰਕਰ ਵਜੋਂ ਨੌਕਰੀ ਦੀ ਪੇਸ਼ਕਸ਼ ਹੋਣੀ ਜ਼ਰੂਰੀ ਹੈ। ਕੈਨੇਡਾ ਨੂੰ ਸਵੀਕਾਰਯੋਗ ਕਰੋ। ਸਟਰੀਮ ਯੋਗਤਾ। ਇੱਥੇ ਦੋ ਸਟਰੀਮ ਹਨ ਜਿਨ੍ਹਾਂ ਲਈ ਤੁਸੀਂ ਯੋਗ ਹੋ ਸਕਦੇ ਹੋ। ਕੈਨੇਡਾ ਵਿੱਚ ਕੰਮ 31 ਮਾਰਚ 2025 ਨੂੰ ਖੁੱਲ੍ਹੇਗਾ। ਕੈਨੇਡਾ ਸਟਰੀਮ ਵਿੱਚ ਕਾਮਿਆਂ ਲਈ ਯੋਗ ਹੋਣ ਲਈ ਤੁਹਾਨੂੰ ਲਾਜ਼ਮੀ ਤੌਰ ਤੇ ਇਹ ਹੋਣਾ ਚਾਹੀਦਾ ਹੈ। ਤੁਸੀਂ ਪਹਿਲਾਂ ਹੀ ਕੈਨੇਡਾ ਵਿੱਚ ਰਹਿ ਰਹੇ ਹੋ। ਜਦੋਂ ਤੁਸੀਂ ਅਰਜ਼ੀ ਦਿੰਦੇ ਹੋ ਤਾਂ ਤੁਸੀਂ ਸਰੀਰਕ ਤੌਰ ਤੇ ਕੈਨੇਡਾ ਤੋਂ ਬਾਹਰ ਹੋ ਸਕਦੇ ਹੋ, ਉਦਾਹਰਨ ਲਈ ਛੁੱਟੀਆਂ ਤੇ, ਪਰ ਤੁਹਾਨੂੰ ਇਹ ਦਿਖਾਉਣ ਦੀ ਲੋੜ ਹੋਵੇਗੀ ਕਿ ਤੁਸੀਂ ਆਮ ਤੌਰ ਤੇ ਕੈਨੇਡਾ ਵਿੱਚ ਹੀ ਰਹਿੰਦੇ ਹੋ। ਕਿਸੇ ਵੀ ਕਿੱਤੇ ਵਿੱਚ ਗੈਰ-ਮੌਸਮੀ ਨੌਕਰੀ ਵਿੱਚ ਕੈਨੇਡਾ ਵਿੱਚ ਪੂਰੇ ਸਮੇਂ ਲਈ ਕੰਮ ਕਰਨ ਲਈ ਅਧਿਕਾਰਤ। ਇੱਕ ਵੈਧ ਵਰਕ ਪਰਮਿਟ ਸਥਿਤੀ ਬਣਾਈ ਰੱਖਣ ਲਈ ਤੇ ਜਨਤਕ ਨੀਤੀਆਂ। ਭਾਸ਼ਾ। ਤੁਹਾਨੂੰ ਇਹ ਸਾਬਤ ਕਰਨ ਲਈ ਇੱਕ ਭਾਸ਼ਾ ਟੈਸਟ ਦੇਣਾ ਲਾਜ਼ਮੀ ਹੈ ਕਿ ਤੁਸੀਂ ਅੰਗਰੇਜ਼ੀ ਜਾਂ ਫ੍ਰੈਂਚ ਵਿੱਚ ਸਾਰੇ ਚਾਰ ਭਾਸ਼ਾ ਹੁਨਰਾਂ ਲਿਖਣ, ਪੜ੍ਹਨ, ਸੁਣਨ ਅਤੇ ਬੋਲਣ ਲਈ ਘੱਟੋ-ਘੱਟ ਪੱਧਰ 4 ਨੂੰ ਪੂਰਾ ਕਰਦੇ ਹੋ। ਸਿੱਖਿਆ। ਤੁਹਾਨੂੰ ਲਾਜ਼ਮੀ ਤੌਰ ਤੇ ਕੈਨੇਡੀਅਨ ਹਾਈ ਸਕੂਲ ਡਿਪਲੋਮਾ ਜਾਂ ਇਸ ਤੋਂ ਵੱਧ ਦੀ ਪੜ੍ਹਾਈ ਪੂਰੀ ਹੋਣੀ ਚਾਹੀਦੀ ਹੈ। ਜੇ ਤੁਸੀਂ ਕੈਨੇਡਾ ਤੋਂ ਬਾਹਰ ਆਪਣੀ ਸਿੱਖਿਆ ਪੂਰੀ ਕੀਤੀ ਹੈ, ਤਾਂ ਤੁਹਾਨੂੰ ਇਹ ਦਿਖਾਉਣ ਲਈ ਆਪਣੀ ਸਿੱਖਿਆ ਪ੍ਰਮਾਣ ਪੱਤਰ ਦਾ ਮੁਲਾਂਕਣ ਕਰਵਾਉਣ ਦੀ ਲੋੜ ਹੋਵੇਗੀ ਕਿ ਇਹ ਕੈਨੇਡੀਅਨ ਹਾਈ ਸਕੂਲ ਡਿਪਲੋਮਾ ਜਾਂ ਉੱਚ ਦੇ ਬਰਾਬਰ ਹੈ। ਕੰਮ ਦਾ ਤਜਰਬਾ ਜਾਂ ਸਿਖਲਾਈ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਸ ਪਾਇਲਟ, ਬਾਲ ਸੰਭਾਲ ਜਾਂ ਘਰੇਲੂ ਸਹਾਇਤਾ ਲਈ ਅਰਜ਼ੀ ਦਿੰਦੇ ਹੋ। ਤੁਹਾਨੂੰ ਕੁਝ ਰਾਸ਼ਟਰੀ ਪੇਸ਼ੇਵਰ ਸ਼੍ਰੇਣੀਆਂ NOC ਵਿੱਚ ਕੰਮ ਦੇ ਤਜਰਬੇ ਜਾਂ ਸਿਖਲਾਈ ਦੀ ਲੋੜ ਪਵੇਗੀ। ਬਾਲ ਸੰਭਾਲ, ਘਰੇਲੂ ਬਾਲ ਸੰਭਾਲ ਪ੍ਰਦਾਨਕ NOC 44100, ਸ਼ੁਰੂਆਤੀ ਬਚਪਨ ਅਤੇ ਅਧਿਆਪਕ ਅਤੇ ਸਹਾਇਕ NOC 42202। ਵੇਰਵਿਆਂ ਨੂੰ ਦੇਖੋ ਕਿਉਂਕਿ ਇਸ NOC ਤਹਿਤ ਕੁਝ ਨੌਕਰੀਆਂ ਯੋਗ ਨਹੀਂ ਹਨ। ਘਰੇਲੂ ਸਹਾਇਤਾ, ਘਰੇਲੂ ਸਹਾਇਤਾ ਕਰਮਚਾਰੀ, ਦੇਖਭਾਲ ਕਰਨ ਵਾਲੇ ਅਤੇ ਸੰਬੰਧਿਤ ਕਿੱਤੇ NOC 44101, nurse ਸਹਾਇਕ, ਆਰਡਰਲਾਈਜ਼ ਅਤੇ ਮਰੀਜ਼ ਸੇਵਾ ਸਹਿਯੋਗੀ NOC 33102, ਤੁਹਾਡੇ ਕੋਲ ਲਾਜ਼ਮੀ ਤੌਰ 'ਤੇ ਇਹ ਹੋਣਾ ਚਾਹੀਦਾ ਹੈ। ਪਿਛਲੇ 3 ਸਾਲਾਂ ਵਿੱਚ 6 ਮਹੀਨਿਆਂ ਦਾ ਨਿਰੰਤਰ ਪੂਰਨ ਸਮਾਂ ਅਤੇ ਸੰਬੰਧਿਤ ਕੰਮ ਦਾ ਤਜਰਬਾ, ਜਾਂ ਫਿਰ ਪਿਛਲੇ 2 ਸਾਲਾਂ ਵਿੱਚ ਇੱਕ ਸੰਬੰਧਿਤ ਸਿਖਲਾਈ ਪ੍ਰਮਾਣ ਪੱਤਰ ਪੂਰਾ ਕੀਤਾ। ਨੌਕਰੀ ਦੀ ਪੇਸ਼ਕਸ਼ ਪ੍ਰਾਪਤ ਕਰੋ। ਅਰਜ਼ੀ ਦੇਣ ਤੋਂ ਪਹਿਲਾਂ, ਤੁਹਾਨੂੰ ਹੋਮ ਚਾਈਲਡ ਕੇਅਰ ਪ੍ਰਦਾਨਕ ਜਾਂ ਹੋਮ ਸਪੋਰਟਸ ਵਰਕਰ ਵਜੋਂ ਇੱਕ ਅਸਲ ਨੌਕਰੀ ਦੀ ਪੇਸ਼ਕਸ਼ ਦੀ ਲੋੜ ਹੈ। ਤੁਹਾਨੂੰ ਨੌਕਰੀ ਦੀ ਪੇਸ਼ਕਸ਼ ਨੂੰ ਸਵੀਕਾਰ ਕਰਨ ਅਤੇ ਨੌਕਰੀ ਦੇ ਫਰਜ਼ਾਂ ਨੂੰ ਨਿਭਾਉਣ ਦੇ ਯੋਗ ਹੋਣ ਦੀ ਸੰਭਾਵਨਾ ਹੋਣੀ ਚਾਹੀਦੀ ਹੈ। IRCC ਇਸ ਨੂੰ ਨਿਰਧਾਰਤ ਕਰਨ ਲਈ ਤੁਹਾਡੀ ਪਿਛਲੀ ਸਿੱਖਿਆ ਅਤੇ ਤਜਰਬੇ ਵਰਗੀਆਂ ਚੀਜ਼ਾਂ ਦੀ ਸਮੀਖਿਆ ਕਰੇਗਾ। ਨੌਕਰੀ ਇਹ ਹੋਣੀ ਚਾਹੀਦੀ ਹੈ। ਜਿਸ ਪਾਇਲਟ ਲਈ ਤੁਸੀਂ ਅਰਜ਼ੀ ਦਿੰਦੇ ਹੋ ਉਸ ਦੇ ਰਾਸ਼ਟਰੀ ਪੇਸ਼ੇਵਰ ਵਰਗੀਕਰਨ NOC ਵਿੱਚ home care worker immigration pilot ਬਾਲ ਸੰਭਾਲ, ਘਰੇਲੂ ਬਾਲ ਸੰਭਾਲ ਪ੍ਰਦਾਨਕ NOC 44100। ਸਥਾਨਕ ਇੱਕ ਸੰਸਥਾਗਤ ਸੈਟਿੰਗ ਨਹੀਂ ਹੋ ਸਕਦੀ, ਜਿਵੇਂ ਕਿ ਡੇਅ ਕੇਅਰ। ਪਾਲਣ ਪੋਸ਼ਣ ਕਰਨ ਵਾਲੇ ਮਾਪੇ ਵਜੋਂ ਨੌਕਰੀ ਦੀ ਕੋਈ ਕੀਮਤ ਨਹੀਂ ਹੈ। Home care worker immigration pilot home support. ਘਰੇਲੂ ਸਹਾਇਤਾ ਕਰਮਚਾਰੀ ਦੇਖਭਾਲ ਕਰਨ ਵਾਲੇ ਅਤੇ ਸੰਬੰਧਿਤ ਕਿੱਤੇ NOC 44101। ਸਥਾਨ ਇੱਕ ਸੰਸਥਾਗਤ ਸੈਟਿੰਗ ਨਹੀਂ ਹੋ ਸਕਦੀ, ਜਿਵੇਂ ਕਿ ਨਰਸਿੰਗ ਹੋਮ। ਹਾਲਾਂਕਿ, ਇਹਨਾਂ NOCs ਵਿੱਚ ਕੰਮ ਦਾ ਤਜਰਬਾ ਅਤੇ ਸਿਖਲਾਈ ਯੋਗ ਹੋ ਸਕਦੀ ਹੈ, IRCC ਇਹਨਾਂ ਵਾਸਤੇ ਨੌਕਰੀ ਦੀਆਂ ਪੇਸ਼ਕਸ਼ਾਂ ਨੂੰ ਸਵੀਕਾਰ ਨਹੀਂ ਕਰੇਗਾ, ਜਿਵੇਂ ਕਿ ਸ਼ੁਰੂਆਤੀ ਬਚਪਨ ਅਤੇ ਅਧਿਆਪਕ ਅਤੇ ਸਹਾਇਕ NOC 42202, nurse ਸਹਾਇਕ ਆਰਡਰਲਾਈਜ਼ ਅਤੇ ਮਰੀਜ਼ ਸੇਵਾ ਸਹਿਯੋਗੀ NOC 33102। ਤੁਸੀਂ ਕੈਨੇਡਾ ਵਿੱਚ ਪਰ ਕਿਊਬੈਕ ਤੋਂ ਬਾਹਰ ਹੋਣੇ ਚਾਹੀਦੇ ਹੋ। ਪੂਰੇ ਸਮੇਂ ਅਤੇ ਨਿਰੰਤਰ ਕੰਮ ਅਰਥ ਪ੍ਰਤੀ ਹਫ਼ਤੇ ਘੱਟੋ-ਘੱਟ 30 ਘੰਟੇ ਤਨਖਾਹ ਵਾਲਾ ਕੰਮ। ਸਥਾਈ ਰੁਜ਼ਗਾਰ, ਕੋਈ ਨਿਰਧਾਰਤ ਅੰਤ ਮਿਤੀ ਨਹੀਂ। ਨੌਕਰੀ ਦੀ ਪੇਸ਼ਕਸ਼ ਲਾਜ਼ਮੀ ਤੌਰ 'ਤੇ ਇਹ ਹੋਣੀ ਚਾਹੀਦੀ ਹੈ। ਆਪਣੀ ਪ੍ਰਤੀ ਘੰਟਾ ਤਨਖਾਹ, ਰੁਜ਼ਗਾਰ ਦੀਆਂ ਲੋੜਾਂ ਅਤੇ ਮੁੱਖ ਕਰਤੱਵਾਂ ਦਾ ਵੇਰਵਾ ਸ਼ਾਮਲ ਕਰੋ। ਸੱਚੇ ਬਣੋ ਅਰਥ ਕਿਸੇ ਵਰਕਰ ਨੂੰ ਕਿਰਾਏ 'ਤੇ ਲੈਣ ਦੀ ਅਸਲ ਲੋੜ ਹੈ। ਰੁਜ਼ਗਾਰਦਾਤਾ ਦੁਆਰਾ ਨਿਰਧਾਰਤ ਸਾਰੇ ਨਿਯਮਾਂ ਅਤੇ ਕਾਨੂੰਨ ਦੀ ਪਾਲਣਾ ਕਰਦਾ ਹੋਵੇ। ਤੁਹਾਡੀ ਤਨਖਾਹ ਲਾਜ਼ਮੀ ਤੌਰ 'ਤੇ ਰੁਜ਼ਗਾਰ ਦੇ ਸੂਬੇ ਜਾਂ ਖੇਤਰ ਵਿੱਚ ਤੁਹਾਡੀ ਨੌਕਰੀ ਦੀ ਪੇਸ਼ਕਸ਼ ਦੇ ਸੂਚੀਬੱਧ ਕਿੱਤੇ ਲਈ ਨੌਕਰੀ ਬੈਂਕ ਦੀ ਔਸਤ ਤਨਖਾਹ ਦੇ ਬਰਾਬਰ ਜਾਂ ਵੱਧ ਹੋਣੀ ਚਾਹੀਦੀ ਹੈ। ਜੇ ਕੋਈ ਸੂਬਾਈ ਜਾਂ ਖੇਤਰੀ ਔਸਤ ਤਨਖਾਹ ਨਹੀਂ ਹੈ ਤਾਂ ਰਾਸ਼ਟਰੀ ਦੀ ਵਰਤੋਂ ਕਰੋ। ਜੇ ਰੁਜ਼ਗਾਰਦਾਤਾ ਦੇ ਕਾਮਿਆਂ ਦੀ ਯੂਨੀਅਨ ਹੈ ਤਾਂ ਸਮੂਹਕ ਇਕਰਾਰਨਾਮੇ ਦੇ ਨਿਯਮ ਲਾਗੂ ਹੁੰਦੇ ਹਨ। ਜੇ ਤੁਹਾਡੇ ਰੁਜ਼ਗਾਰਦਾਤਾ ਇੱਕ ਕਾਰੋਬਾਰ ਜਾਂ ਗੈਰ-ਮੁਨਾਫ਼ਾ ਸੰਗਠਨ ਹੈ ਤਾਂ ਨੌਕਰੀ ਦੀ ਪੇਸ਼ਕਸ਼ ਕੀਤੇ ਜਾਣ ਤੋਂ ਪਹਿਲਾਂ ਘੱਟੋ-ਘੱਟ ਇੱਕ ਸਾਲ ਲਈ ਉਹਨਾਂ ਨੂੰ ਨੌਕਰੀ ਵਾਂਗ ਹੀ ਸੰਭਾਲ ਸੇਵਾਵਾਂ ਪ੍ਰਦਾਨ ਕਰਾਉਣੀਆਂ ਚਾਹੀਦੀਆਂ ਹਨ। ਰੁਜ਼ਗਾਰਦਾਤਾ ਕੋਲ Canada Revenue Agency business number ਹੋਣਾ ਲਾਜ਼ਮੀ ਹੈ ਅਤੇ ਜਾਂ ਫਿਰ।
ਇੱਕ ਨਿੱਜੀ ਪਰਿਵਾਰ। ਇੱਕ ਕਾਰੋਬਾਰ ਜਾਂ ਗੈਰ-ਮੁਨਾਫ਼ਾ ਸੰਗਠਨ ਜਿਸਦਾ ਸਿੱਧਾ ਰੋਜ਼ਗਾਰਦਾਤਾ-ਕਰਮਚਾਰੀ ਸੰਬੰਧ ਹੁੰਦਾ ਹੈ, ਜਿਸਦਾ ਮਤਲਬ ਹੈ ਕਿ ਰੋਜ਼ਗਾਰਦਾਤਾ ਸਿੱਧੇ ਤੌਰ 'ਤੇ ਇਸ ਲਈ ਜ਼ਿੰਮੇਵਾਰ ਹੈ: ਕਰਮਚਾਰੀ ਨੂੰ ਨੌਕਰੀ 'ਤੇ ਰੱਖਣਾ, ਕੰਮ ਦੀਆਂ ਹਾਲਤਾਂ ਦਾ ਪ੍ਰਬੰਧਨ ਕਰਨਾ, ਕਰਮਚਾਰੀ ਨੂੰ ਭੁਗਤਾਨ ਕਰਨਾ। ਇਸ ਵਿੱਚ ਉਹ ਸੰਸਥਾਵਾਂ ਸ਼ਾਮਲ ਹਨ ਜੋ ਅਰਧ-ਸੁਤੰਤਰ ਜਾਂ ਕਿਸੇ ਸੱਟ ਜਾਂ ਬਿਮਾਰੀ ਤੋਂ ਠੀਕ ਹੋ ਰਹੇ ਲੋਕਾਂ ਲਈ ਥੋੜ੍ਹੀ ਮਿਆਦ ਜਾਂ ਕਦੇ-ਕਦਾਈਂ ਘਰੇਲੂ ਦੇਖਭਾਲ ਪ੍ਰਦਾਨ ਕਰਨ ਲਈ ਸਿੱਧੇ ਤੌਰ 'ਤੇ ਪੂਰੇ ਸਮੇਂ ਦੇ ਕਾਮਿਆਂ ਨੂੰ ਕਿਰਾਏ 'ਤੇ ਲੈਂਦੀਆਂ ਹਨ। ਉਦਾਹਰਨ ਲਈ, ਘਰੇਲੂ ਸਿਹਤ ਸੰਭਾਲ ਸੇਵਾ ਪ੍ਰਦਾਨਕ, home care support service provider, ਸਿੱਧੀ ਸੰਭਾਲ ਏਜੰਸੀਆਂ, ਰਿਹਾਇਸ਼ੀ ਸੈਟਿੰਗਾਂ ਵਿੱਚ ਨਿੱਜੀ ਸੰਭਾਲ ਸੇਵਾਵਾਂ, paediatric home health care service ਪ੍ਰਦਾਨਕਾਂ। ਰੋਜ਼ਗਾਰਦਾਤਾ ਫਾਰਮ। ਤੁਹਾਡੇ ਰੋਜ਼ਗਾਰਦਾਤਾ ਨੂੰ ਲਾਜ਼ਮੀ ਤੌਰ 'ਤੇ ਰੋਜ਼ਗਾਰ ਜਾਣਕਾਰੀ ਫਾਰਮ ਨੂੰ ਭਰਨਾ ਅਤੇ ਉਸ ਨੂੰ ਦਸਤਖਤ ਕਰਕੇ ਦੇਣਾ ਚਾਹੀਦਾ ਹੈ, ਤਾਂ ਜੋ ਤੁਸੀਂ ਇਸ ਨੂੰ ਆਪਣੀ ਅਰਜ਼ੀ ਵਿੱਚ ਸ਼ਾਮਲ ਕਰ ਸਕੋ। ਆਪਣੇ ਰੋਜ਼ਗਾਰਦਾਤਾ ਦੇ ਆਧਾਰ 'ਤੇ ਸਹੀ ਫਾਰਮ ਦੀ ਵਰਤੋਂ ਕਰੋ। ਫਾਰਮਾਂ ਦੇ ਨੰਬਰ ਸਕਰੀਨ 'ਤੇ ਦਿੱਤੇ ਗਏ ਹਨ। IRCC ਤੁਹਾਨੂੰ ਤੁਹਾਡੇ ਰੋਜ਼ਗਾਰਦਾਤਾ ਨੂੰ ਦੇਣ ਲਈ ਇੱਕ ਪੱਤਰ ਭੇਜ ਸਕਦਾ ਹੈ। ਉਹਨਾਂ ਨੂੰ ਸਾਨੂੰ ਵਾਧੂ ਸਬੂਤ ਭੇਜਣ ਲਈ ਕਹਿ ਸਕਦਾ ਹੈ ਕਿ ਨੌਕਰੀ ਅਸਲੀ ਹੈ ਅਤੇ ਰੋਜ਼ਗਾਰਦਾਤਾ ਯੋਗ ਹੈ। ਤੁਹਾਨੂੰ ਇਸ ਬਾਰੇ ਹਦਾਇਤਾਂ ਪ੍ਰਾਪਤ ਹੋਣਗੀਆਂ ਕਿ ਤੁਹਾਡਾ ਰੋਜ਼ਗਾਰਦਾਤਾ ਸਾਨੂੰ ਇਹ ਜਾਣਕਾਰੀ ਕਿਵੇਂ ਭੇਜ ਸਕਦਾ ਹੈ। ਦੇਖਣ ਲਈ ਧੰਨਵਾਦ। ਵਧੇਰੇ ਜਾਣਕਾਰੀ ਲਈ ਸਕਰੀਨ 'ਤੇ ਦਿੱਤੇ ਹੋਏ ਨੰਬਰ 'ਤੇ ਸਾਡੇ ਨਾਲ ਸੰਪਰਕ ਕਰੋ। ਨਵੀਆਂ ਜਾਣਕਾਰੀਆਂ ਲੈਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।